ਆ ਲੈ ਫੜ। ਤੂੰ ਜਿੱਤੀ ਤੇ ਮੈਂ ਹਾਰਿਆ। ਅੱਜ ਤੋਂ ਬਾਅਦ ਘਰੇ ਹੀ ਰਹੂੰਗਾ, ਕਿਤੇ ਨਹੀਂ ਜਾਂਦਾ। ਵੈਸੇ ਵੀ ਮੈਂ ਛੱਡਣ ਬਾਰੇ ਸੋਚ ਹੀ ਰਿਹਾ ਸੀਗਾ, ਹੁਣ ਨਹੀਂ ਮੈਨੂੰ ਪਚਦੀ। ਉਦੋਂ ਚਾਅ ਚਾਅ 'ਚ ਦੋ ਲਾ ਲਈਦੇ ਆ, ਫਿਰ ਸਾਰਾ ਦਿਨ ਸਿਰ ਪਾੜਦਾ ਰਹਿੰਦਾ। ਏ ਹੁਣ ਮੈਂ ਪੀਣੀ ਨਹੀਂ।
ਆਹੋ, ਅੱਜ ਮੇਰੇ ਭਰਾ ਦੇ ਘਰ ਪ੍ਰੋਗਰਾਮ ਆ ਤੇ ਹੁਣ ਤੁਸੀਂ ਛੱਡ ਦੇਣੀ ਹੈ?
ਪ੍ਰੋਗਰਾਮ ਤੇਰੇ ਭਰਾ ਦੇ ਘਰੇ? ਕਿਹੜਾ?
ਆਹੋ, ਹੁਣ ਕਿਉਂ ਚੇਤਾ ਆਉਣਾ ਹੈ? ਕਿਹੜਾ ਪ੍ਰੋਗਰਾਮ? ਇਹੀ ਜੇ ਕਿਤੇ ਆਪਦੇ ਭਰਾ ਭਤੀਜੇ ਦੀ ਅਗਾਂਹ ਅੰਗਲੀ ਸੰਗਲੀ ਦੇ ਵਿੱਚ ਵੀ ਕੋਈ ਪ੍ਰੋਗਰਾਮ ਹੁੰਦਾ ਨਾ, ਤਾਂ ਤੁਸੀਂ ਸਾਨੂੰ ਸਾਰੇ ਟੱਬਰ ਨੂੰ ਮਹੀਨਾ ਪਹਿਲਾਂ ਸੁੱਕਣੇ ਪਾਇਆ ਹੋਣਾ ਸੀਗਾ।
ਯਾਰ ਉਹ ਗੱਲ ਨਹੀਂ ਹੈ।
ਮੇਰੀ ਗੱਲ ਸੁਣ ਲਓ ਜੀ, ਮੇਰੇ ਭਤੀਜੇ ਦਾ ਜਨਮ ਦਿਨ, ਮੇਰੇ ਭਰਾ ਨੇ ਬੜੇ ਚਾਵਾਂ ਦੇ ਨਾਲ ਬਾਰਬਾਡੋਸ ਰਿਜ਼ੋਰਟ ਦੇ ਵਿੱਚ ਪਾਰਟੀ ਰੱਖੀ ਹੈ।
ਉਹ ਹਾਂ, ਮੈਨੂੰ ਸੱਚ ਯਾਦ ਆ ਗਿਆ, ਮ- ਮੇਰੇ ਤੋਂ ਹੀ ਲਿਆ ਸੀ ਉਹਨੇ ਰਿਜ਼ੋਰਟ ਵਾਲੇ ਦਾ ਨੰਬਰ। ਪਰ ਉਹ ਪ੍ਰੋਗਰਾਮ ਤਾਂ ਅਠਾਰਾਂ ਤਰੀਕ ਦਾ।
ਹਾਂਜੀ, ਤੇ ਕੱਲ ਸਤਾਰਾਂ ਸੀ ਜਦੋਂ ਆਪ ਜੀ ਆਪਣੇ ਯਾਰਾਂ ਦੋਸਤਾਂ ਦੇ ਨਾਲ ਗੁਲਛੱਰੇ ਉਡਾ ਰਹੇ ਸੀ, ਤੇ ਅੱਜ ਅਠਾਰਾਂ ਹੈ।
ਅੱਜ ਅਠਾਰਾਂ?
ਜੀ। ਖਬਰਦਾਰ ਜੇ ਅੱਜ ਮੈਨੂੰ ਕਿਤੇ ਮੂੰਹ ਬਣਾ ਕੇ ਬੈਠੇ ਦਿਖੇ ਤਾਂ ਮੇਥੋਂ ਬੁਰਾ ਕੋਈ ਨਹੀਂ। ਅੱਜ ਨੱਚਣਾ ਵੀ ਪੈਣਾ ਤੇ ਪੀਣੀ ਵੀ ਪੈਣੀ ਹੈ। ਜੇ ਤੁਸੀਂ ਉਬਾਸੀਆਂ ਮਾਰੀਆਂ ਜਾਂ ਤੁਸੀਂ ਮੈਨੂੰ ਘੜੀ ਵਿਖਾਈ ਤਾਂ ਮੇਥੋਂ ਬੁਰਾ ਕੋਈ ਨਹੀਂ।
ਯਾਰ ਮੈਂ ਤੈਨੂੰ ਦੱਸਿਆ ਤਾਂ ਹੈ ਵੀ ਜਦੋਂ ਮੈਂ ਪੀ ਲਾਂ ਤਾਂ ਫਿਰ ਅਗਲੇ ਦਿਨ ਮੇਰਾ ਸ- ਸਿਰ ਪਾਟਣ ਲੱਗ ਜਾਂਦਾ।
ਮੇਰੇ ਵੱਲੋਂ ਤੁਹਾਡਾ ਸਿਰ ਅੱਜ ਪਾਟ ਕੇ ਹੋ ਜੇ ਲੀਰਾਂ। ਜੇ ਮੈਂ ਕਹਿ ਤਾਂ ਅੱਜ ਪੀਣੀ ਪਊ ਤਾਂ ਅੱਜ ਪੀਣੀ ਪੈਣੀ ਆ।
ਉਹ ਇੱਕ ਮਿੰਟ ਗੱਲ ਤਾਂ ਸੁਣ ਲਾ, ਉਹ ਗੱਲ ਤਾਂ ਸੁਣ ਲੈ ਯਾਰ। ਗਈ, ਅੱਜ ਫਿਰ ਪੀਣੀ ਪਊਗੀ। ਯੈਸ!
ਗੱਲ ਸੁਣਿਓ।
ਆਏ।
प्यार की राह में चलना सी।
Because men will be men.